ਐਕਸ ਅਤੇ ਟੈਸਲਾ ਦੇ ਮਾਲਕ ਐਲਨ ਮਸਕ ਦੇ ਵੱਲੋਂ ਅੱਜ ਭਾਰਤ ਦੌਰਾ ਕੀਤਾ ਜਾਣਾ ਸੀ, ਯਾਨੀ ਕਿ ਐਲਨ ਮਸਕ ਜਿਹੜੇ ਸੀਗੇ ਅੱਜ ਤੋਂ 2 ਦਿਨ ਦੇ ਲਈ ਭਾਰਤ ਦੌਰੇ ਦੇ ਉੱਤੇ ਸੀਗੇ, ਪਰ ਅਚਾਨਕ ਹੀ ਉਹਨਾਂ ਦਾ ਜੋ ਭਾਰਤ ਦੌਰਾ ਹੈ ਉਸ ਨੂੰ ਟਾਲ ਦਿੱਤਾ ਜਾਂਦਾ ਹੈ, ਮੁਲਤਵੀ ਕਰ ਦਿੱਤਾ ਜਾਂਦਾ ਹੈ, ਜਿਸ ਕਰਕੇ ਹੁਣ ਦੱਸਿਆ ਜਾ ਰਿਹਾ ਹੈ ਕਿ ਐਲਨ ਮਸਕ ਜਿਹੜੇ ਨੇ, ਜਿਨ੍ਹਾਂ ਨੇ 2 ਦਿਨ ਦੇ ਲਈ ਭਾਰਤ ਦੇ ਵਿੱਚ ਦੌਰਾ ਕਰਨਾ ਸੀਗਾ, 21 ਅਪ੍ਰੈਲ ਅਤੇ ਜੋ 22 ਅਪ੍ਰੈਲ ਦੋਹਾਂ ਦਿਨਾਂ ਦੇ ਲਈ ਭਾਰਤ ਦੇ ਵਿੱਚ ਦੌਰਾ ਕਰਨਾ ਸੀਗਾ ਟੈਸਲਾ ਦੇ ਮਾਲਕ ਨੇ ਐਲਨ ਮਸਕ ਜਿਹੜੇ ਨੇ, ਤਾਂ ਉਹਨਾਂ ਨੇ ਨਰਿੰਦਰ ਮੋਦੀ ਯਾਨੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਕਰਨੀ ਸੀਗੀ। ਮੁਲਾਕਾਤ ਦੇ ਜ਼ਰੀਏ ਕਈ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਬਿਜ਼ਨਸ ਨੂੰ ਲੈ ਕੇ ਹੋਣੀਆਂ ਸੀਗੀਆਂ, ਪਰ ਦੱਸਿਆ ਜਾ ਰਿਹਾ ਹੈ ਕਿ ਐਲਨ ਮਸਕ ਜੋ ਕਿ 2 ਦਿਨ ਦੇ ਲਈ ਭਾਰਤ ਦੌਰੇ ਤੇ ਸੀ, ਉਹਨਾਂ ਦਾ ਜੋ ਦੌਰਾ ਹੈ ਉਹ ਮੁਲਤਵੀ ਹੋ ਚੁੱਕਾ ਹੈ। ਤੇ ਨਾਲ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹੁਣ ਇਹ ਕਾਰਨ ਸਪਸ਼ਟ ਨਹੀਂ ਹੋ ਸਕਿਆ ਕਿ ਆਖਿਰਕਾਰ ਅਜਿਹਾ ਕਿਉਂ ਹੋਇਆ ਹੈ, ਕਿਉਂਕਿ ਸ਼ਨੀਵਾਰ ਦੇ ਦਿਨ ਹੀ, ਯਾਨੀ ਕਿ ਸ਼ਨੀਵਾਰ ਦੇਰ ਸ਼ਾਮ ਇਹ ਪੂਰੀ ਜਾਣਕਾਰੀ ਸਾਹਮਣੇ ਆ ਜਾਂਦੀ ਹੈ ਕਿ 2 ਦਿਨ ਦੇ ਲਈ ਭਾਰਤ ਦੌਰੇ ਤੇ ਆਉਣ ਵਾਲੇ ਐਲਨ ਮਸਕ ਦਾ ਜੋ ਉਹ ਮੁਲਾਕਾਤ ਦਾ ਸਮਾਂ ਸੀਗਾ, ਜਾਂ ਕਹਿ ਦਈਏ ਕਿ ਜੋ ਦੌਰੇ ਦੇ ਲਈ ਸਮਾਂ ਕੱਢਿਆ ਗਿਆ ਸੀਗਾ 21 ਅਪ੍ਰੈਲ ਅਤੇ 22 ਅਪ੍ਰੈਲ, ਤਾਂ ਉਹ ਸਮਾਂ ਜਿਹੜਾ ਆ ਮੁਲਤਵੀ ਕਰ ਦਿੱਤਾ ਗਿਆ ਹੈ ਦੌਰੇ ਦਾ। ਤੇ ਜਿਸ ਤੋਂ ਬਾਅਦ ਹੁਣ ਅੱਗੇ ਦੇਖਣਾ ਹੋਵੇਗਾ ਕਿ ਕਦੋਂ ਜਿਹੜਾ ਆ ਐਲਨ ਮਸਕ ਭਾਰਤ ਦੇਸ਼ ਦੇ ਵਿੱਚ ਆਉਂਦੇ ਨੇ ਅਤੇ ਉਹਨਾਂ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਹੈ। ਪਰ ਮੀਡੀਆ ਰਿਪੋਰਟਾਂ ਦੇ ਮੁਤਾਬਕ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਅਜਿਹਾ ਕਿਉਂ ਹੋਇਆ। ਹਾਲਾਂਕਿ ਮਾਮਲੇ ਨਾਲ ਜੁੜੇ ਲੋਕਾਂ ਮੁਤਾਬਕ ਮਸਕ ਨੇ ਟੈਸਲਾ ਦੀ ਪਹਿਲੀ ਤਿਮਾਹੀ ਦੇ ਪ੍ਰਦਰਸ਼ਨ ਨਾਲ ਜੁੜੇ ਸਵਾਲਾਂ ਦੇ ਜਵਾਬ ਦੇਣ ਲਈ 23 ਅਪ੍ਰੈਲ ਨੂੰ ਅਮਰੀਕਾ 'ਚ ਹੋਣ ਵਾਲੀ ਕਾਨਫਰੰਸ ਕਾਲ 'ਚ ਹਿੱਸਾ ਲੈਣਾ ਹੈ। ਅਜਿਹੀ ਸਥਿਤੀ ਵਿੱਚ ਇਹ ਇੱਕ ਕਾਰਨ ਹੋ ਸਕਦਾ ਹੈ। ਪਰ ਦਰਅਸਲ 10 ਅਪ੍ਰੈਲ ਨੂੰ ਐਲਨ ਮਸਕ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਪੋਸਟ ਕੀਤਾ ਕਿ ਉਹ PM Modi ਨਾਲ ਮੁਲਾਕਾਤ ਕਰਨਾ ਚਾਹੁੰਦੇ ਹਨ। ਮਸਕ ਨੇ ਕੁਝ ਦਿਨਾਂ ਬਾਅਦ ਭਾਰਤ ਦਾ ਦੌਰਾ ਕਰਨਾ ਸੀ। ਉਹ ਅਜਿਹੇ ਸਮੇਂ ਭਾਰਤ ਆ ਰਹੇ ਸਨ ਜਦੋਂ ਸਰਕਾਰ ਨੇ ਨਵੀਂ ਇਲੈਕਟ੍ਰਿਕ ਵਾਹਨ ਨਿਰਮਾਣ ਕੀਤੀ ਨੀਤੀ ਨੂੰ ਨੋਟੀਫਾਈ ਕੀਤਾ ਹੈ। ਇਸ ਤਹਿਤ ਭਾਰਤ ਸਰਕਾਰ ਦੀ ਮੇਕ ਇਨ ਇੰਡੀਆ ਪਹਿਲਕਦਮੀ ਤਹਿਤ ਪ੍ਰਤੀਬੰਧ ਇਲੈਕਟ੍ਰੋਨਿਕ ਕਾਰ ਕੰਪਨੀਆਂ ਨੂੰ ਰਿਆਇਤਾਂ ਦਿੱਤੀਆਂ ਜਾ ਸਕਦੀਆਂ ਹਨ। ਦੱਸ ਦਈਏ ਕਿ ਸੂਤਰਾਂ ਨੇ ਪਹਿਲਾਂ ਦੱਸਿਆ ਸੀ ਕਿ PM Modi ਨਾਲ ਮੁਲਾਕਾਤ ਦੌਰਾਨ ਐਲਨ ਮਸਕ ਭਾਰਤ ਵਿੱਚ 20 ਤੋਂ 30 ਅਰਬ ਡਾਲਰ ਦੇ ਨਿਵੇਸ਼ ਵਿੱਚ ਜਿਹੜੇ ਨੇ ਉਹ ਪੇਸ਼ ਕਰ ਸਕਦੇ ਨੇ। ਹਾਲਾਂਕਿ ਇਹ ਵੀ ਪਤਾ ਲੱਗਿਆ ਹੈ ਕਿ ਐਲਨ ਮਸਕ ਦੇ ਦੌਰੇ ਦੇ ਦੌਰਾਨ ਸਟਾਰਲਿੰਕ ਨੂੰ ਲੈ ਕੇ ਕੋਈ ਸਮਝੌਤਾ ਨਹੀਂ ਹੋਣ ਵਾਲਾ ਹੈ। ਪਿਛਲੇ ਸਾਲ ਜੂਨ ਦੇ ਵਿੱਚ ਜਦੋਂ PM Modi America ਗਏ ਸਨ ਤਾਂ ਉਹਨਾਂ ਨੇ ਮਸਕ ਨਾਲ ਮੁਲਾਕਾਤ ਕੀਤੀ ਸੀ। ਉਹਨਾਂ ਨੇ ਉਸ ਸਮੇਂ ਪ੍ਰਧਾਨ ਮੰਤਰੀ ਨੂੰ ਕਿਹਾ ਸੀ ਕਿ ਉਹ ਭਾਰਤੀ ਬਾਜ਼ਾਰ ਦੇ ਵਿੱਚ ਪ੍ਰਵੇਸ਼ ਕਰਨਾ ਚਾਹੁੰਦੇ ਨੇ, ਤਾਂ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਦੌਰਾ ਕੀਤਾ ਜਾਣਾ ਸੀਗਾ, ਪਰ ਉਹ ਜੋ ਭਾਰਤ ਦਾ ਦੌਰਾ ਸੀਗਾ ਉਹ ਹੁਣ ਮੁਲਤਵੀ ਕਰ ਦਿੱਤਾ ਗਿਆ, ਜਿਸ ਕਰਕੇ ਹੁਣ ਦੇਖਣਾ ਹੋਵੇਗਾ ਕਿ ਕਦੋਂ ਐਲਨ ਮਸਕ ਜਿਹੜੇ ਨੇ ਉਹ ਭਾਰਤ ਦੇ ਵਿੱਚ ਆਉਂਦੇ ਨੇ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਮੁਲਾਕਾਤ ਕਰਨ ਦੇ ਲਈ। ਤੇ ਉਹਨਾਂ ਦੇ ਵੱਲੋਂ ਇੱਛਾ ਵੀ ਜਤਾਈ ਗਈ ਸੀਗੀ ਕਿ ਉਹ ਭਾਰਤ ਦੇ ਬਾਜ਼ਾਰ ਦੇ ਵਿੱਚ ਨਿਵੇਸ਼ ਕਰਨਾ ਚਾਹੁੰਦੇ ਨੇ। ਹੁਣ ਉਹ ਵੀ ਦੇਖਣਾ ਹੋਵੇਗਾ ਕਿ ਕਦੋਂ ਤੱਕ ਉਹ ਐਲਨ ਮਸਕ ਜਿਹੜੇ ਨੇ ਭਾਰਤ ਆਉਂਦੇ ਨੇ, ਮੁਲਾਕਾਤ ਕਰਦੇ ਨੇ ਤੇ ਕਦੋਂ ਬਾਜ਼ਾਰ ਦੇ ਵਿੱਚ ਨਿਵੇਸ਼ ਕਰਦੇ ਨੇ।